ਸਤਿਕਾਰਯੋਗ ਗੁਰੂਪਸਾਦ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਦਾਰ ਬਨਵਿੰਦਰ ਸਿੰਘ ਮੀਤ ਪ੍ਰਧਾਨ ਡਿਸਟ੍ਰਿਕਟ ਦੁਆਰਾ ਪ੍ਰਬੰਧਕ ਕਮੇਟੀ ਅੱਜ ਤੁਹਾਡੇ ਨਾਲ ਰੂਪ ਰੋਕ ਕੇ ਕੁਝ ਗੱਲਾਂ ਸਾਂਝੀਆਂ ਕਰਨਾ ਜਾ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਲਕਾਵਾ ਕਿ ਦਾਸ ਆਪਣੇ ਡਿਸਟ੍ਰਿਕਟ ਕਮੇਟੀ ਦੇ ਸਾਰੇ ਹੀ ਮੈਂਬਰਾਂ ਦਾ ਸਤਿਕਾਰ ਕਰਦਾ ਹੈ ਔਰ ਅੱਜ ਮੈਂ ਜੋ ਕਹਿਣ ਜਾ ਰਿਹਾ ਮੇਰੇ ਨਿੱਜੀ ਵਿਚਾਰਨ ਸਾਧ ਸੰਗਤ ਜੀ ਬੜਾ ਮਜਬੂਰ ਹੋ ਕੇ ਅੱਜ ਇਹ ਫੈਸਲਾ ਕਰ ਰਿਹਾ ਹਾਂ ਕਿ ਮੈਂ ਸੰਗਤ ਦੇ ਰੂਬਰੂ ਹੋ ਕੇ ਆਪਣੇ ਜਜ਼ਬਾਤਾਂ ਨੂੰ ਸੰਗਤ ਦੇ ਸਾਹਮਣੇ ਰੱਖਾਂ ਕਿਉਂਕਿ ਤੁਸੀਂ ਸਾਰਿਆਂ ਨੇ ਸਾਨੂੰ 10 11 ਵੀਰਾਂ ਨੂੰ ਮਾਨ ਬਖਸ਼ਿਆ ਆਪਣੇ ਆਪਣੇ ਇਲਾਕੇ ਚੋਂ ਜਿਤਾ ਕੇ ਸਾਨੂੰ ਭੇਜਿਆ ਕਿ ਤੁਸੀਂ ਆ ਕੇ ਸਿੱਧਾ ਗੁਰੂ ਘਰਾਂ ਦੇ ਜਿੱਥੇ ਪ੍ਰਬੰਧ ਨੂੰ ਵੇਖੀਏ ਉੱਥੇ ਆਪਣੇ ਸਿੱਖ ਹੋਂਦ ਦੇ ਮੁੱਦਿਆਂ ਨੂੰ ਅਲੱਗ-ਅਲੱਗ ਪਲੇਟਫਾਰਮਸ ਦੇ ਰਾਹੀਂ ਹੱਲ ਕਰਾਉਣ ਦੀ ਕੋਸ਼ਿਸ਼ ਕਰੀਏ ਸਾਧ ਸੰਗਤ ਜੀ ਦਾਸ ਕੋਈ ਧਾਰਮਿਕ ਨਹੀਂ ਸੀ ਲੇਕਿਨ ਸਿਰਫ ਹਾਂ ਪਿਛਲੇ ਕਈ ਸਾਲਾਂ ਤੋਂ ਮੈਂ ਆਰਟੀਐਕਟੀਸ ਆ ਉਹ ਸਿੱਖ ਮੁੱਦਿਆਂ ਤੇ ਵੀ ਬਾਕੀ ਦੇ ਨਾਲ ਹਰ ਜਗ੍ਹਾ ਗੱਲ ਕਰਦਾ ਰਿਹਾ ਹਾਂ ਤੁਸੀਂ ਮੇਰੇ ਉਹਨਾਂ ਵਿਚਾਰਾਂ ਨੂੰ ਸੁਣਦੇ ਹੋਇਆ ਤੁਸੀਂ ਮਨ ਨੂੰ ਹੀ ਮਾਨ ਬਖਸ਼ਿਆ ਤੇ ਅੱਜ ਮੈਂ ਇੱਥੇ ਮੀਤ ਪ੍ਰਧਾਨ ਦਾ ਉਹਦੇ ਤੇ ਇੱਥੇ ਬਰਾਜਮਾਨ ਹਾਂ ਡਿਸਟ੍ਰਿਕਟ ਦੁਆਰਾ ਪ੍ਰਬੰਧਕ ਕਮੇਟੀ ਜੋ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ ਬੜੀਆਂ ਦੁਖਦਾਈ ਹਨ ਨੈਸਲ ਕਰਨੀਆਂ ਚਾਹੀਦੀਆਂ ਲੇਕਿਨ ਹੁਣ ਮਜਬੂਰ ਹੋ ਗਿਆ ਹਾਂ ਇਹ ਕਰਨ ਦੇ ਲਈ ਕਿਉਂਕਿ ਬੜਾ ਕੀਮਤੀ ਵਕਤ ਜ਼ਾਇਆ ਹੋ ਰਿਹਾ ਹੈ ਸਾਧ ਸੰਗਤ ਜੀ 1.5 ਸਾਲ ਸਾਡੀ ਕਮੇਟੀ ਬਖੂਬੀ ਚੱਲੀ ਹਰ ਮੈਂਬਰ ਨੇ ਆਪਣੀ ਕਾਬਲੀਅਤ ਅਨਸਾਰ ਆਪਣੀ ਆਪਣੀ ਕੰਟਰੀਬਿਊਸ਼ਨ ਕੀਤੀ ਹਰ ਕੰਮ ਦੇ ਵਿੱਚ ਕੰਟਰੀਬਿਊਟ ਕੋਆਪਰੇਟ ਕੀਤਾ ਇਵਨ ਕੇ ਪ੍ਰਧਾਨ ਸਾਹਿਬ ਨੇ ਵੀ ਹਰ ਗੱਲ ਦੇ ਵਿੱਚ ਸਹਿਮਤੀ ਚਿਤਾਈ ਔਰ ਅਸੀਂ ਬੜੇ ਬਾਕੀ ਦੇ ਨਾਲ ਕੰਮ ਕੀਤਾ ਔਰ ਬੜੇ ਅੱਛੇ ਫੈਸਲੇ ਕੀਤੇ ਜਿਨ੍ਹਾਂ ਦੇ ਵਿੱਚੋਂ ਸਾਡਾ ਅਸੀਂ ਆਂਦੇ ਜ ਆਪਣੇ ਮੁਲਾਜ਼ਮਾਂ ਦੀਆਂ ਤਨਖਾਹਾਂ ਵਧਾਈਆਂ ਇਹ ਸਾਡਾ ਸਾਰਿਆਂ ਦਾ ਆਈ ਕੰਸੈਂਸਸ ਸੀ ਅਸੀਂ ਇਹ ਗੱਲ ਕੀਤੀ ਅਸੀਂ ਆਈਏ ਉਸ ਕੇਸ ਦੀ ਟ੍ਰੇਨਿੰਗ ਦੇ ਲਈ ਕੰਮ ਸ਼ੁਰੂਆਤ ਕੀਤਾ ਉਹ ਸਾਰਿਆਂ ਨੇ ਮੈਂਬਰਾਂ ਨੇ ਇਨਕਲੂਡਿੰਗ ਪ੍ਰਧਾਨ ਸਾਹਿਬ ਨੇ ਬੜਾ ਕੋਆਪਰੇਟ ਕੀਤਾ ਕਈ ਹਰਚਨਾ ਵੀ ਆਈਆਂ ਉਸੇ باوجود ਉਹਨਾਂ ਸਾਰਿਆਂ ਕੋਪਰੇਟ ਕੀਤਾ ਅਸੀਂ ਉਹਨੂੰ ਚਲਾਨ ਵਿੱਚ ਕਾਮਯਾਬ ਹੋਏ ਪਰ 1.5 ਸਾਲ ਲਗਭਗ 1.5 ਸਾਲ ਹੋ ਗਿਆ ਸਭ ਕੁਝ ਬਦਲਣ ਲੱਗ ਪਿਆ ਸਾਡੀ ਆਪਸ ਦੇ ਵਿੱਚ ਇਕਤਾ ਤੇ ਇਤفاق ਵਿੱਚ ਕਿਤਨੇ ਕਿਤਨੇ ਵਿਖਰੇ ਹੋਏ ਲੱਭਣ ਲੱਗ ਪਏ ਔਰ ਇਹ ਗੱਲਾਂ ਸੰਗਤੋਂ ਛੁਪੀਆਂ ਨਹੀਂ ਰਹੀਆਂ ਇਸ ਕਰਕੇ ਜੋ ਚੀਜ਼ਾਂ ਸੰਗਤ ਅੱਗੇ ਪਿੱਛੇ ਜਿਹਦੀ ਗੱਲਬਾਤ ਹੁੰਦੀ ਆ ਤਾਂ ਮੈਂ ਖੁਦ ਠੀਕ ਸਮਝਾ ਕੇ ਸੰਗਤ ਦੇ ਸਾਹਮਣੇ ਸਾਂਝਾ ਕਰਾਂ ਕਿਉਂਕਿ ਮਨੂੰ ਪਰਸਨਲੀ ਇਹ ਫੀਲ ਹੋਇਆ ਕਿ ਸੰਗਤ ਨੇ ਜੋ ਮਾਨ ਸਾਨੂੰ ਬਖਸ਼ਿਆ ਸੀ ਔਰ ਜੋ ਮਾਨ ਦਾਸ ਨੂੰ ਬਖਸ਼ਿਆ ਸੀ ਬੜੇ ਛੇ ਮਾਰਜਨ ਨਾਲ ਮਾਨੂੰ ਗਾਂਧੀ ਨਗਰ ਇਹਦੇ ਜਿਤਾ ਕੇ ਭੇਜਿਆ ਅਸੀਂ ਸੰਗਤਾਂ ਦੇ ਉਸ ਤੋਂ ਬਾਹਰ ਨੂੰ ਕਿਤਨਾ ਕਿਦਰਾ ਢਾ ਲਾ ਰਹੇ ਹਾਂ ਅਸੀਂ ਸੰਗਤਾਂ ਦੇ ਭਰੋਸੇ ਤੇ ਖਰੇ ਨਹੀਂ ਉਤਰ ਪਾਏ ਆਇਦਾ ਮੁੱਦਾ ਮੇਰਾ ਸਾਧ ਸੰਗਤ ਜੀ ਇਸ ਕਮੇਟੀ ਨੂੰ ਤੋੜਨਾ ਨੇ ਕਮੇਟੀ ਨੂੰ ਜੋੜਨ ਦਾ ਮੇਰਾ ਮਤ ਕਉਕੇ ਸਾਥ ਸਨ ਜੀ ਜਦ ਕੋਈ ਘਰ ਦੇ ਵਿੱਚ ਬਿਮਾਰ ਹੁੰਦਾ ਨਾ ਤੇ ਹਰ ਸ਼ਖਸ ਕੋਸ਼ਿਸ਼ ਕਰਦਾ ਘਰ ਦਾ ਉਹਦੇ ਰਿਸ਼ਤੇਦਾਰ ਕੋਸ਼ਿਸ਼ ਕਰਦੇ ਹਨ ਕਿ ਇਹਨੂੰ ਬਚਾਇਆ ਜਾ ਸਕੇ ਇਹਦਾ ਅੱਛੇ ਤੋਂ ਅੱਛਾ ਇਲਾਜ ਕੀਤਾ ਜਾ ਸਕੇ ਅੱਛੇ ਤੋਂ ਅੱਛੇ ਸਪੈਸ਼ਲਿਸਟ ਡਾਕਟਰ ਨੂੰ ਦੱਸਿਆ ਜਾ ਸਕੇ ਹਰ ਚਾਰਾ ਜੋਇ ਕੀਤੀ ਜਾਂਦੀ ਹੈ ਕਿਸੇ ਪਾਸਿਓਂ ਕੋਈ ਕਮੀ ਨਹੀਂ ਛੱਡੀ ਜਾਂਦੀ ਕਿ ਇਹਨੂੰ ਬਚਾਇਆ ਜਾ ਸਕੇ ਸੋ ਇਹ ਉਸੇ ਕੜੀ ਦੇ ਵਿੱਚ ਮੇਰਾ ਵੀ ਕਿਸ ਸੰਘਰਸ਼ ਆ ਸ਼ੁਰੂ ਹੈ ਕਿੱਦਿ ਹੈ ਮੈਂ ਕਿਉਂਕਿ ਸਾਡੇ ਜੰਮੂ ਦੇ ਵੀ ਕਈ ਪੰਥ ਦਰਦੀਆਂ ਨੇ ਜੋ ਪਾਸਾ ਦਾ ਦਰਦ ਰੱਖਦੇ ਹਨ ਜੋ ਮਹਿਸੂਸ ਕਰ ਰਹੇ ਹਨ ਭਾਈ ਸਾਡੇ ਵਿੱਚ ਕਿਤਨਾ ਕਿਦਰੇ ਇਕਤੇ ਦੀ ਕਮੀ ਹੋਈ ਹੈ ਜਿਹਦੇ ਕਰਕੇ ਕੋਮੀ ਮੁਫਾਦਾ ਨੂੰ ਢਾ ਲੱਗ ਰਹੀ ਹੈ ਉਹਨਾਂ ਨੇ ਉਪਰਾਲੇ ਕੀਤੇ ਸਾਡੇ ਨਾਲ ਇੰਡੀਵਿਜੂਅਲੀ ਆ ਕੇ ਮੁਲਾਕਾਤਾਂ ਕੀਤੀਆਂ ਤਾਂ ਸਾਨੂੰ ਆਸ ਬੰਦੀ ਸੀ ਕਿ ਸ਼ਾਇਦ ਜੋ ਸਾਡੇ ਡਿਫਰੈਂਸਿਸ ਹਨ ਉਹ ਦੂਰ ਹੋ ਸਕਣਗੇ ਲੇਕਿਨ ਉਹ ਗੱਲ ਸਿਰੇ ਨਾ ਚੜੀ ਸਾਧ ਸੰਗਤ ਜੀ ਸਰਬਜੀਤ ਸਿੰਘ ਜੀ ਧੁੰਦਾ ਜੋ ਕੌਮ ਦੇ ਇੱਕ ਨਾਮਵਰ ਸਾਡੇ ਪ੍ਰਚਾਰਕ ਹਨ ਉਹਨਾਂ ਨੇ ਵੀ ਉਥੋਂ ਕੁਝ ਵੀਡੀਓਜ਼ ਦੇਖੀਆਂ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਜੰਮੂ ਦੇ ਡਿਸਟ੍ਰਿਕਟ ਕਮਰਾਰਾ ਕਮੇਟੀ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ ਉਹ ਵੀ ਜੰਮੂ ਆਏ ਸਾਡੇ ਨਾਲ ਕੋਈ 4 ਘੰਟੇ ਸਾਰੇ ਮੈਂਬਰਾਂ ਨਾਲ ਬੈਠੇ ਸਾਰਿਆਂ ਨੇ ਗੱਲਬਾਤ ਕੀਤੀ ਤੇ ਸਾਨੂੰ ਵੀ ਲੱਗਿਆ ਸੀ ਕਿ ਸ਼ਾਇਦ ਹੁਣ ਸਾਡੇ ਵਖਰੇਵੇਂ ਦੂਰ ਹੋਣਗੇ ਪਰ ਉਹ ਵੀ ਵਖਰੇਵੇਂ ਦੂਰ ਨਾ ਹੋ ਸਕੇ ਸਾਧ ਸੰਗਤ ਜੀ 10ਵੇਂ ਅੱਜ ਤੋਂ ਕੋਈ 1 ਮਹੀਨਾ ਤਕਰੀਬ ਲਗਭਗ 1 ਮਹੀਨੇ ਪਹਿਲੇ ਸਾਡਾ ਇੱਕ ਵੀਰਾ ਗੁਰਮੀਤ ਸਿੰਘ ਮੈਂਬਰ ਡੀਜੀਪੀਸੀ ਜੋ ਖੋੜ ਤੋਂ ਹਨ ਉਹਨਾਂ ਦੇ ਉੱਪਰ ਕੇ ਹਾਦਸਾ ਪੀਤ ਗਿਆ ਵਾਪਰ ਗਿਆ ਤੇ ਅਸੀਂ ਉਹਨਾਂ ਦਾ ਪਤਾ ਲਿਆ ਉਹਨਾਂ ਦੇ ਘਰ ਗਏ ਜਦ ਅਸੀਂ ਮੈਂਬਰਾਂਸ ਬਾਕੀ ਸਾਡੇ ਨਾਲ ਸੀ ਉੱਥੋਂ ਪਤਾ ਕਰਕੇ ਜਦ ਬਾਹਰ ਨਿਕਲੇ ਫਿਰ ਮੇਰੇ ਮਾਈਂਡ 'ਚ ਗੱਲ ਆਈ ਮੈਂ ਕਿਹਾ ਵੀਰ ਇੱਥੇ ਆਏ ਦਾ ਤੇ ਹਾਂ ਮੈਂ ਇਸ ਵੀਰ ਦੇ ਕੰਨ 'ਚ ਕੋਈ ਗੱਲ ਪਾ ਦਿਆਂ ਸਾਰੇ ਮੈਂਬਰਾਂ ਬਾਹਰ ਆ ਗਏ ਮੈਂ ਫਿਰ ਦੁਬਾਰਾ ਅੰਦਰ ਗਿਆ ਮੈਂ ਉਸ ਵੀਰ ਦੇ ਕੇ ਹੱਥ ਜੋੜ ਕੇ ਬੇਨਤੀ ਕੀਤੀ ਮੈਂ ਕਿਹਾ ਵੀਰ ਜੀ ਆਓ ਸਾਰੇ ਮਿਲ ਬੈਠ ਕੇ ਗੱਲਾਂ ਗੱਲ ਕਰੀਏ ਜੋ ਡਿਫਰੈਂਸਸ ਹਨ ਉਸ ਨੂੰ ਦੂਰ ਕਰੀਏ ਆਪਣੇ ਹਉਮੈ ਨੂੰ ਦੂਰ ਛੱਡੀਏ ਤੇ ਕੌਮ ਦੇ ਲਈ ਕੁਝ ਕਰ ਸਕੀਏ ਤਕੋ ਨਾ ਵੀ ਬੜਿਆ ਪਾਸਟਰ ਰਿਸਪਾਂਸ ਦਿੱਤਾ ਉਹਨੇ ਕਿਹਾ ਬਲੁੰਦਰ ਜੀ ਪ੍ਰਧਾਨ ਸਾਹਿਬ ਵੀ ਪਰੇਸ਼ਾਨ ਹਨ ਤੁਸੀਂ ਬਿਲਕੁਲ ਠੀਕ ਕਿਹਾ ਹੈ ਕਿ ਇਕਤਾ ਹੋਣੀ ਚਾਹੀਦੀ ਹੈ ਤਦੇ ਅਸੀਂ ਕੁਝ ਕਰ ਪਾਵਾਂਗੇ ਲੇਕਿਨ ਉਸ ਗੱਲ ਨੂੰ 1 ਮਹੀਨਾ ਹੋ ਗਿਆ ਉਸ ਗੱਲ ਦਾ ਵੀ ਕੋਈ ਸਿੱਟਾ ਨਹੀਂ ਨਿਕਲਿਆ ਸੋ ਅੱਜ ਮੈਂ ਮਜਬੂਰ ਹੋ ਕੇ ਇਸ ਚੀਜ਼ ਮੈਂ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਅੱਜ ਮੈਂ ਆਪਣੇ ਪ੍ਰਧਾਨ ਸਾਹਿਬ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਟੋੜਾ ਜੋ ਸਾਡੇ ਪ੍ਰਧਾਨ ਹਨ ਉਹ ਇਹ ਗੱਲ ਮੈਨੂੰ ਵੀ ਕਲੀਅਰ ਕਰਦੇ ਆ ਸੰਗਤ ਨੇ ਸਾਨੂੰ ਸਭ ਨੂੰ ਮੈਂਬਰ ਚੁਣ ਕੇ ਭੇਜਿਆ ਸੀ ਤੇ ਜੋ ਉਹਦੇ ਆਪਸ ਵਿੱਚ ਵੰਡੇ ਗਏ ਉਹ ਸਾਡਾ ਇੰਟਰਨਲ ਅਰੇਂਜਮੈਂਟ ਸੀ ਅਸੀਂ ਆਪਸ ਹੀ ਇੱਕ ਦੂਜੇ ਸਤਕਾਰ ਵਜੋ ਉਹਦੇ ਦਿੱਤੇ ਤੇ ਅਸੀਂ ਕੋਈ ਪ੍ਰਧਾਨ ਬਣਿਆ ਕੋਈ ਮੀਤ ਪ੍ਰਧਾਨ ਬਣਿਆ ਕੋਈ ਕੈਸ਼ੀਅਰ ਬਣਿਆ ਤੇ ਕੋਈ ਜਨਰਲ ਸਖਤਰ ਬਣਿਆ ਸੋ ਅੱਜ ਮੈਂ ਪ੍ਰਧਾਨ ਸਾਹਿਬ ਸਤਕਾਰਯੋਗ ਪ੍ਰਧਾਨ ਸਾਹਿਬ ਨੂੰ ਹੱਥ ਜੋੜ ਕੇ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਔਰ ਬਾਕੀ ਮੈਂਬਰਾਂ ਸਾਹਿਬ ਨੂੰ ਵੀ ਕਿ ਆਓ ਆਪਣਾ ਹਉਮੈ ਈਗੋ ਨੂੰ ਛੱਡ ਕੇ ਆਪਣੇ ਡਿਫੈਂਸਿਸ ਨੂੰ ਛੱਡ ਕੇ ਆਪਣੇ ਕੌਮੀ ਹਿੱਤਾਂ ਦੇ ਲਈ ਜੋ ਸਾਡੀ એનર્ਜੀ ਹੈ ਔਰ ਇਹ ਕਲੇ ਵੀ ਵਾਜ਼ੇ ਕਰਦੇ ਆ ਕਿ ਅੱਜ ਵਾਕੇ ਹੀ ਜੋ ਟੀਮ ਸਾਡੀ ਆਈ ਹੈ ਹਰ ਇੰਡੀਵਿਜੂਅਲੀ ਸਾਡਾ ਆਪਣੇ ਆਪ ਦੇ ਵਿੱਚ ਇੱਕ ਇੰਸਟੀਟਿਊਸ਼ਨ ਹੈ ਆਪਣੇ ਕੋਲ ਇਤਨੀ ਕਾਬਲੀਅਤ ਰੱਖਦਾ ਹੈ ਕਿ ਅਗਰ ਅਸੀਂ ਇਕੱਠੇ ਹੋ ਕੇ ਉਸ ਕਾਬਲੀਅਤਾਂ ਮਜ਼ਾਰਾ ਸਾਂਝੇ ਤੌਰ ਤੇ ਕਿਦਰੇ ਕਰੀਏ ਤੇ ਕੋਈ ਅਸੀਂ ਕੌਮ ਦੀ ਗੱਲ ਲੈ ਕੇ ਜਿਹੜੀ ਪੂਰੀ ਨਾ ਹੋ ਸਕੇ ਸੋ ਮੈਂ ਸਾਰੇ ਵੀਰਾਂ ਨੂੰ ਜਿੱਥੇ ਅਪੀਲ ਕਰਦਾ ਹਾਂ ਉੱਥੇ ਪ੍ਰਧਾਨ ਸਾਹਿਬ ਨੂੰ ਖਾਸ ਕਰਕੇ ਕਿਉਂਕਿ ਘਰ ਦੇ ਮੁਖੀ ਦਾ ਪ੍ਰਧਾਨ ਦਾ ਇਹ ਫਰਜ਼ ਬੰਦਾ ਹੈ ਕਿ ਅਗਰ ਕੋਈ ਗੱਲ ਮੇਰੇ ਨੋਟਿਸ 'ਚ ਆਈ ਹੈ ਉਹਦਾ ਸੰਗਿਆਨ ਲਿਆ ਜਾਏ ਬੈਠ ਕੇ ਉਸ चीज ਨੂੰ ਵਿਚਾਰ ਵਟਾਂਦਰਾ ਕਰਕੇ ਉਹਨਾਂ ਡਿਫਰੈਂਸਸ ਨੂੰ ਦੂਰ ਕੀਤਾ ਜਾ ਸਕੇ ਲੇਕਿਨ ਅਫਸੋਸ ਹੋਇਆ ਕਈ ਤੋਂ ਇੱਕ ਮਹੀਨਾ ਪਹਿਲੇ ਵੀ ਅਸੀਂ ਇੱਕ ਲੈਟਰ ਕਿਸੇ ਬੜੇ ਸੀਰੀਅਸ ਬੜੇ ਗੰਭੀਰ ਮੁੱਦੇ ਤੇ ਪ੍ਰਧਾਨ ਸਾਹਿਬ ਨਾਲ ਸਾਂਝੀ ਕੀਤੀ ਸੀ ਲੇਕਿਨ ਉਮੀਦ ਸੀ ਕਿ ਪ੍ਰਧਾਨ ਸਾਹਿਬ ਜ਼ਰੂਰ ਬੁਲਾਣਗੇ ਉਸ ਮੁੱਦੇ ਤੇ ਗੱਲ ਕਰਨਗੇ ਲੇਕਿਨ ਪ੍ਰਧਾਨ ਸਾਹਿਬ ਨੇ ਨਹੀਂ ਬੁਲਾਇਆ ਮੈਂ ਫਿਰ ਵੀ ਕਹਿਣਾ ਹਾਂ ਸਾਡੀ ਮੇਰੀ ਅੱਜ ਦੀ ਇਸ ਪਹਿਲਾ ਬਸਤਕਾ ਹੀ ਹੈ ਕਿ ਅਸੀਂ ਇਕੱਠੇ ਹੋ ਸਕੀਏ ਸੋ ਮੇਰੀ ਪ੍ਰਧਾਨ ਸਾਹਿਬ ਦੇ ਕੇ ਮੈਂ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਸਾਨੂੰ ਆਉਣ ਵਾਲੀ ਨਸਲ ਫਿਰ ਤੁਹਾਨੂੰ ਮਾਫ ਨਹੀਂ ਕਰੇਗੀ ਸੰਗਤ ਸਾਨੂੰ ਮਾਫ ਨਹੀਂ ਕਰੇਗੀ ਜੇ ਅਸੀਂ ਸੰਗਤ ਨਾਲ ਇਨਸਾਫ ਨਹੀਂ ਕਰ ਪਾਏ ਪ੍ਰਧਾਨ ਸਾਹਿਬ ਤੇ ਮੈਂ ਤੁਹਾਨੂੰ 1 ਮਹੀਨੇ ਦਾ ਸਮਾਂ ਸੰਗਤ ਦੀ ਕਚਹਿਰੀ ਦੇ ਰਾਈ ਤੁਹਾਨੂੰ 1 ਮਹੀਨਾ ਸੰਗਤ ਸਮੇਂ ਦੇਣਾ ਹਾਂ ਕਿ ਤੁਸੀਂ 1 ਮਹੀਨੇ ਦੇ ਅੰਦਰ ਅੰਦਰ ਸਾਰੇ ਰਜਵੇਂ ਛੱਡ ਕੇ ਜੋ ਸਾਡੇ ਵਿਖਰੇਵੇਂ ਸਾਡੇ ਆਪਸੇ ਨਿਮਰਾਂਗੇ ਇਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੋ ਅਸਾਨੂੰ ਇਕੱਠੇ ਲੈ ਕੇ ਚਲੋ ਤਾਂ ਕਿ ਸੇ ਕੌਮੀ ਹਿੱਤਾਂ ਨੂੰ ਅੱਗੇ ਰੱਖ ਕੇ ਕੌਮ ਦੇ ਜੋ ਸਾਡੇ ਕੰਮ ਸਨ ਜੋ ਸਾਡੀਆਂ ਡਿਮਾਂਡਾਂ ਸਨ ਉਹਨਾਂ ਨੂੰ ਪੂਰੇ ਕਰ ਸਕੀਏ ਕਿਉਂਕਿ ਆਦਰਵਾਈਜ਼ ਸਾਡੇ ਕੌਮ ਦੇ ਮਸਲੇ ਹੱਲ ਹੋਣ ਵਾਲੇ ਨਹੀਂ ਤੇ ਇਹ ਨਾ ਹੋਵੇ ਬਾਅਦ ਵਿੱਚ ਸਾਨੂੰ ਬਹੁਤ ਪਛਤਾਣਾ ਪਵੇ ਫਿਰ ਬਹੁਤ ਦੇਰ ਹੋ ਜਾਏ ਫਿਰ ਸੰਗਤਾਂ ਨੂੰ ਜਵਾਬ ਦੇਣ ਦੇ ਲਈ ਸਾਡੇ ਕੋਲ ਕੁਝ ਨਹੀਂ ਹੋਵੇਗਾ ਔਰ ਇਹ ਗੱਲ ਸਾਧ ਸੰਗਤ ਜੀ ਅੱਜ ਤੁਹਾਨੂੰ ਇਹ ਵੀ ਕਹਦੇ ਆ ਅੱਜ ਮੈਂ ਕੋਈ ਅਸੀ ਗੱਲ ਨਹੀਂ ਕਰਾਂਗਾ ਜਿਸ ਨਾਲ ਮਨ ਮਟਾਪ ਕੇ ਵਧੇ ਮੇਰਾ ਸਿਰ ਵਰ ਸਿਰ ਹੱਥ ਜੋੜ ਕੇ ਬੇਨਤੀ ਆ ਚੋਲੀ ਅੱਡ ਕੇ ਵੀ ਆਖੋ ਮੈਂ ਉਹ ਵੀ ਕਰਨ ਨੂੰ ਤਿਆਰ ਆ ਆਪਣੇ ਵੀਰਾਂਗੇ ਆਓ ਸਿੱਖ ਇਕੱਠੇ ਮਿਲ ਬੈਠ ਕੇ ਆਪਣੇ ਵਿਖਰੇਵੇਂ ਛੱਡੀਏ ਆਪਣੇ ਇੱਕ ਹੋਮੇ ਨੂੰ ਛੱਡ ਕੇ ਤਿਆ ਕੇ ਮੇਰੇ ਸਮੇ ਸਾਰਿਆਂ ਦੀ ਗੱਲ ਕਰ ਰਿਹਾ ਮੈਂ ਕਿਸੇ ਇੰਡੀਵਿਜੁਅਲ ਨਾਲ ਉਹ ਨਹੀਂ ਕਰ ਰਿਹਾ ਮੈਂ ਸਾਰਿਆਂ ਨੂੰ ਆਓ ਇਕੱਠੇ ਹੋ ਕੇ ਬੈਠੀਏ ਤਾਂ ਕਿ ਕੌਮ ਦਾਸ ਕੁਛ ਵਾਰ ਚੱਕੀਏ ਪ੍ਰਧਾਨ ਸਾਹਿਬ ਅਗਰ 1 ਮਹੀਨੇ ਦੇ ਅੰਦਰ ਤੁਸੀਂ ਕਾਮਯਾਬ ਨਾ ਹੋਏ ਕਮੇਟੀ ਨੂੰ ਇਕੱਠਾ ਨਾ ਕਰ ਸਕੇ ਅਸੀਂ ਇਕੱਠੇ ਮੁੱਦਿਆਂ ਦੇ ਕੋਈ ਗੱਲਬਾਤ ਨਾ ਕਰ ਸਕੇ ਫਿਰ ਮੈਂ ਸਾਰੀ ਸੰਗਤ ਨੂੰ ਇੱਕ ਆਸ਼ਵਾਸਨ ਦੇਣਾ ਹਾਂ ਫਿਰ ਮੈਂ ਜਦ ਵੀ ਕੋਈ ਆਪਣੀ ਆਰਟੀਆਈ ਦੀ ਕੋਈ ਪ੍ਰੈਸ ਕਾਨਫਰੰਸ ਕਰਦਾ ਨਾ ਸਰਕਾਰ ਦੇ ਖਿਲਾਫ ਤੇ ਪੂਰੇ ਡਾਕੂਮੈਂਟਰੀ ਐਵੀਡੈਂਸਿਸ ਲੈ ਕੇ ਬੈਠਦਾ ਹਾਂ ਇੱਕ ਮਹੀਨੇ ਦੇ ਬਾਅਦ ਫਿਰ ਉਹ ਪੂਰੇ ਡਾਕੂਮੈਂਟਰੀ ਐਵੀਡੈਂਸਿਸ ਲੈ ਕੇ ਹਰ ਉਹ ਲੈਟਰ ਲੈ ਕੇ ਹਰ ਉਹ ਕੇਸ ਲੈ ਕੇ ਫਿਰ ਸੰਗਤ ਦੀ ਕਚਹਿਰੀ ਚ ਜਾਵਾਂਗਾ ਪੈਸਾ ਸੰਗਤ ਜੀ ਕੋਸ਼ਿਸ਼ ਉਹਦਾ ਪੂਰੀ ਕੀਤੀ ਅਸਾਂ ਪੇਸ਼ੈਂਟ ਨੂੰ ਵੈਂਟਿਲੇਟਰ ਤੇ ਵੀ ਛਾੜ ਕੇ ਦੇਖ ਲਿਆ ਅਸੀਂ ਹੋਰ ਹਰ ਕੋਸ਼ਿਸ਼ ਕਰ ਲਈ ਹਰ ਹਿਲਖ ਤਿਆਰ ਕਰ ਲਿਆ ਅਗਰ ਜਦ ਕੋਈ ਵੀ ਬਿਲਕੁਲ ਕਿਸੇ ਕਿਸੇ ਦਾ ਲਾ ਇਲਾਜ ਹੋ ਜਾਏ ਬਿਮਾਰੀ ਤੇ ਫਿਰ ਸੰਗਤ ਦੀ ਕਚਹਿਰੀ ਜਰੂਰ ਆਣਾ ਪਵੇਗਾ ਇੱਕ ਮਹੀਨਾ ਮੈਂ ਟਾਈਮ ਦਿੰਦਾ ਇੱਕ ਮਹੀਨੇ ਬਾਅਦ ਅਗਰ ਕੋਈ ਸਿਰੇ ਤੇ ਅਸੀਂ ਸਿੱਟੇ ਤੇ ਨਾ ਪੁੱਛ ਸਕੇ ਕਿਸੇ ਹਾਲਤ ਨਾ ਪੁੱਛ ਸਕੇ ਫਿਰ ਮੈਂ ਸੰਗਤ ਦੀ ਕਚਹਿਰੀ 'ਚ ਇਲਾਨ ਦੇ ਡਾਕੂਮੈਂਟ ਰਿਵਿਡੈਂਸ ਸਾਰੇ ਲੈ ਕੇ ਫਿਰ ਸੰਗਤ ਦੀ ਕਚਹਿਰੀ ਜਾ ਕੇ ਦੱਸਾਂਗਾ ਕਿ ਕਿੱਥੋਂ ਇਹਨਾਂ ਚੀਜ਼ਾਂ ਦੀ ਸ਼ੁਰੂਆਤ ਹੋਈ ਕਿੱਥੋਂ ਵੱਖਰੇਵੇਂ ਵਧਦੇ ਗਏ ਕਿਹੜੀਆਂ-ਕਿਹੜੀਆਂ ਚੀਜ਼ਾਂ ਕਿਸ-ਕਿਸ ਮੈਂਬਰ ਨੇ ਕਿਸ-ਕਿਸ ਨੇ ਮੇਰੇ ਸਮੇਤ ਅਸੀਂ ਕੀ-ਕੀ ਕੀਤਾ ਕਿੰਨਾ-ਕਿੰਨਾ ਚਿੱਠੀਆਂ ਦੇ ਉੱਪਰ ਕਿਉਂ ਐਸੇ ਵਿਵਾਦ ਵਧੇ ਫਿਰ ਸੰਗਤ ਦੇ ਕਚਹਿਰੀ ਜ਼ਰੂਰ ਰੱਖਾਂਗਾ ਲੇਕਿਨ ਮੈਂ ਉਮੀਦ ਕਰਦਾ ਪ੍ਰਧਾਨ ਸਾਹਿਬ ਔਰ ਬਾਕੀ ਮੈਂਬਰ ਸਾਰੇ ਬੜੇ ਸੱਜੇ ਔਰ ਬੜੇ ਸੂਝਵਾਨ ਹਨ ਮੇਰੀ ਇਸ ਗੱਲ ਬੇਨਤੀ ਹੂ ਇੱਕ ਉਹਦਾ ਸੰਗਿਆਨ ਲੈਂਦੇ ਹੋਏ ਜ਼ਰੂਰ ਮੇਰੇ ਬਹਿ ਕੇ ਇਸ ਤੇ ਗੱਲ ਕਰੀਏ ਔਰ ਵੀ ਜੋ ਪੰਥਦਰਦੀ ਹਨ ਆ ਤੁਸੀਂ ਵੀ ਕੋਸ਼ਿਸ਼ ਕਰ ਲਈਏ ਕਰੀਏ ਕਿ ਅਸੀਂ ਸਾਰੇ ਇਕੱਠੇ ਹੋ ਜਾਈਏ ਕਿਉਂਕਿ ਇੱਕ ਇੱਕ ਮੈਂਬਰ ਆਪਣੇ ਆਪਣੇ ਲੈਵਲ ਤੇ ਮੈਂ ਫਿਰ ਕਹਿ ਦਿਆ ਬੜਾ ਕਾਬਿਲ ਹੈ ਔਰ ਕੌਮ ਦੇ ਮੁੱਦਿਆਂ ਨੂੰ ਅੱਗੇ ਰੱਖ ਸਕਦਾ ਹੈ ਸੋ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਇੱਕੋ ਰੇ ਫਿਰ ਆਪਣੇ ਮੈਂਬਰਾਂ ਨੂੰ ਔਰ ਡੀਸੀਬੀਸੀ ਦੇ ਪ੍ਰਧਾਨ ਸਾਹਿਬ ਨੂੰ ਖਾਸ ਕਰਕੇ ਅਪੀਲ ਹੈ ਕਿ ਇੱਕ ਮਹੀਨਾ ਵਕਤ ਦੇਣਾ ਇੱਕ ਮਹੀਨੇ ਵਕਤ ਦੇ ਅੰਦਰ ਸਾਰੀ ਕਮੇਟੀ ਨੂੰ ਇਕੱਠੇ ਲੈ ਕੇ ਚਲੋ ਤਾਂ ਕਿ ਕੋਮ ਦੇ ਮੁੱਦਿਆਂ ਨੂੰ ਅਸੀਂ ਕਿਸੇ ਢੰਗ ਦੇ ਪਹੁੰਚਾ ਸਕੀਏ ਨਹੀਂ ਤੇ ਹਮੇਸ਼ਾ ਇਹ ਗਿਲਾ ਰਹੇਗਾ ਸਾਨੂੰ ਉਹ ਸੰਗਤ ਵੀ ਗਿਲਾ ਰਹੇਗਾ ਦੁਬਾਰਾ ਸੰਗਤ ਵੀ ਛਛੋ ਪੰਛੀ ਚ ਰਹੇਗੀ ਭਾਈ ਕਿਸ ਨੂੰ ਚੁਣ ਕੇ ਭੇਜੀਏ ਕੋ ਕੋ ਠੀਕ ਨਿਕਲੇਗਾ ਕੋਣ ਅਕੇ ਜਾ ਕੇ ਉਹ ਵੀ ਹਮੇ ਦੀ ਸ਼ਿਕਾਰ ਨਹੀਂ ਹੋ ਜਾਵੇਗਾ ਸੋ ਇੰਨੀ ਹੀ ਬੇਨਤੀਆਂ ਅੱਜ ਮੈਂ ਤੁਹਾਡੀ ਕਿਚਾਰੀ ਸਾਰਿਆਂ ਦੇ ਮਤਮਰਾਇ ਰੱਖਣੀਆਂ ਸਨ ਤੋਂ ਸੋ ਮੈਂ ਸਮਝ ਰਹਾ ਇਹ ਮੇਰੀ ਬੇਨਤੀ ਸੰਗਤਾਂ ਵੀ ਸਮਝਣ ਗਿਆ ਮੇਰੇ ਪ੍ਰਧਾਨ ਸਾਹਿਬ ਸਮਝਣਗੇ ਸਾਡੇ ਬਾਕੀ ਮੈਂਬਰਾਨ ਸਾਹਿਬ ਸਮਝਣਗੇ اور ਫਿਰ ਮੈਂ ਗੱਲ ਹੋਰ ਕਹ ਦਿਆਂ ਅਗਰ ਅਸੀਂ ਬਿਲਕੁਲ ਨਾ ਕਾਮਯਾਬ ਰਹੇ ਕੋਈ ਵੀ ਨਾ ਚਲਿਆ ਤਾਂ ਫਿਰ ਮੈਂ ਕੋਸ਼ਿਸ਼ ਕਰਾਂਗਾ ਬਾਕੀ ਮੈਂਬਰਾਨਾਂ ਨਾਲ ਵੀ ਗੱਲ ਕਰਾਂ ਅਜੇ ਮੈਂ ਨਹੀਂ ਕੀਤੀ ਫਿਰ ਮੈਂ ਅਗਰ ਮਨੂਏ ਲੱਗੇਗਾ ਅਗਰ ਮੇਰੀ ਸੰਗਤਵਾਨੂ ਕਹਵੇ ਕਿ ਵੀਰ ਜੀ ਤੁਸੀਂ ਇਸਤੀਫਾ ਦੇ ਦਿਓ ਵੀਰ ਜੀ ਤੁਸੀਂ ਛੱਡ ਦਿਓ ਮੈਂ ਸਰਕਾਰ ਨੂੰ ਇਹ ਗੱਲ ਲਿਖ ਦੇਵਾਂਗਾ ਕਿ ਬਿਲਕੁਲ ਡਿਸਟ੍ਰਿਕਟ ਦੁਆਰਾ ਪ੍ਰਬੰਧਕ ਕਮੇਟੀ ਨੂੰ ਡਿਸਾਲਵ ਕਰ ਦਿੱਤਾ ਜਾਵੇ ਫਿਰ ਮੈਂ ਸੰਗਤ ਨੂੰ ਵੀ ਕਹਾਂਗਾ ਕਿ ਤੁਸੀਂ ਅਲੱਗ-ਅਲੱਗ ਪਲੇਟਫਾਰਮਾਂ ਤੋਂ ਸਰਕਾਰ ਨੂੰ ਇਹ ਗੱਲ ਲਿਖ ਦਿਓ ਇਸ ਸੰਗ ਇਸ ਨੂੰ ਕਮੇਟੀ ਨੂੰ ਰੋਲ ਕਰ ਦਿੱਤਾ ਜਾਏ ਕਿਉਂਕਿ ਟੋਟਲ ਫੇਲ ਹੋ ਚੁਕੀ ਹੈ ਇਹ ਕੌਮੀ ਹਿੱਤਾਂ ਨੂੰ ਪ੍ਰਾਇਓਰਟੀ ਨਹੀਂ ਦੇ ਰਹੀ ਇਹ ਆਪਣੇ ਰਜੇਵੇਂ ਵਿੱਚ ਰੁੱਝ ਗਏ ਹਨ ਇਹ ਆਪਣੇ ਹਉਮੇ ਤੇ ਈਗੋ ਦੇ ਸ਼ਿਕਾਰ ਹੋ ਚੁੱਕੇ ਹਨ ਸੋ ਮੇਰੀ ਇੱਕ ਬੇਨਤੀ ਹੈ ਮੈਂ ਸਮਝਦਾ ਸਾਰੀ ਸੰਗਠਨ ਨੂੰ ਅਚੇਤ ਨਾਲ ਸਮਝੇਗੀ ਔਰ ਮੇਰੇ ਮੈਂਬਰਾਨ ਸਾਹਿਬ ਔਰ ਮੇਰੇ ਪ੍ਰਧਾਨ ਸਾਹਿਬ ਇਸ ਗੱਲ ਨੂੰ ਅਚੇਤ ਨਾਲ ਸਮਝਣਗੇ ਔਰ ਇਹਦਾ ਪੋਜ਼ਿਟਿਵ ਤਰੀਕੇ ਨਾਲ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨਗੇ ਤਾਂ ਕਿ ਇੱਕ ਅੱਛੀ ਅਸੀਂ ਲੋਕਾਂ ਨੂੰ ਕਿਉਂਕਿ ਸਾਡੇ ਕੋਲ ਪੋਲੀਟੀਕਲ ਵੈਕਿਊਮ ਹੈ ਜਦ ਤੱਕ ਪੋਲੀਟੀਕਲ ਵੈਕਿਊਮ ਹੈ ਸਾਡਾ ਕੰਮ ਜਿੱਥੇ ਗੁਰੂ ਘਰਾਂ ਦੀ ਦੇਖਪਾਲ ਤੇ ਕਰਨਾ ਹੈ ਉੱਥੇ ਨਾਲ ਕੋਮੀ ਜੋ ਸਾਡੀਆਂ ਮੁਦੇ ਮਸਾਇਲਨ ਉਹ ਸਰਕਾਰ ਤੱਕ ਪਹੁੰਚਾਣੇ ਹਨ ਸਰਕਾਰ ਆਈ ਦੀ ਹੈ ਸਰਕਾਰ ਗੱਲ ਸੁਣਨ ਨੂੰ ਤਿਆਰ ਹੈ ਅਗਰ ਸਾਨੂੰ ਸੁਣਨ ਦੀ ਇਜਾਜ਼ਤ ਨਾ ਆਏ ਫਿਰ ਸਾਡੀ ਗਲਤੀ ਹੋਵੇਗੀ ਸਰਕਾਰ ਦਾ ਦੋਸ਼ ਨਹੀਂ ਹੋਵੇਗਾ ਸੋ ਇਤਨੇ ਹੀ ਬੇਨਤੀਆਂ ਬਰਵਾਨ ਕਰ ਰਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਪ੍ਰਧਾਨ ਸਾਹਿਬ ਮੀਤ ਪ੍ਰਧਾਨ ਸਾਹਿਬ ਪਹਿਲੀ ਗੱਲ ਤੇ ਆਪ ਜੀ ਨੂੰ ਬਹੁਤ ਬਹੁਤ ਮੁਬਾਰਕ ਹੈ ਆਪ ਜੀ ਨੇ ਗੁਰੂ ਸਾਹਿਬ ਨੂੰ ਸਨਮੁਖ ਰੱਖ ਕੇ ਸੰਗਤ ਨੂੰ ਸਨਮੁਖ ਰੱਖ ਕੇ ਇਹ ਗੱਲ ਬਾਹਰ ਲਿਆਂਦੀ ਹੈ ਕਿਉਂਕਿ ਆਮ ਲੋਕਾਂ ਨੂੰ ਪਤਾ ਹੈ ਆਮ ਲੋਕ ਗੱਲਾਂ ਕਰਦੇ ਸੰਨ ਪਰ ਓਪਨਲੀ ਅੱਜ ਤੁਸੀਂ ਇਸ ਨੂੰ ਸਟੇਜ ਤੇ ਲੈ ਆਂਦਾ ਇੱਕ ਮੈਂ ਤੁਹਾਡੇ ਪ੍ਰਧਾਨ ਸਾਹਿਬ ਨੂੰ ਮੁਬਾਰਕ ਵੀ ਕਰਾਂਗਾ ਪ੍ਰਧਾਨ ਰਣਜੀਤ ਸਿੰਘ ਟੋਰਾ ਜੀ ਨੂੰ ਕਿ ਉਹਨਾਂ ਨੇ ਇੱਕ ਪਿੱਛੇ ਇੱਕ ਵੀਡੀਓ ਪਾਇਆ ਸੀ ਪ੍ਰੈਕਟਿਸ ਨੂੰ ਲੈ ਕੇ ਬਹੁਤ ਵੱਡੀ ਗੱਲ ਹੈ ਪਹਿਲੀ ਵਾਰ ਕਿਸੇ ਪ੍ਰਧਾਨ ਸਾਹਿਬ ਨੇ ਪ੍ਰੈਕਟਿਸ ਦੀ ਗੱਲ ਕੀਤੀ ਹੈ ਉਸੇ ਬਾਰੇ ਆਪ ਜੀ ਕੀ ਕਹੋਗੇ? ਔਰ ਤੁਹਾਨੂੰ ਮੈਂ ਬਹੁਤ-ਬਹੁਤ ਮੁਬਾਰਕ ਦਿਆਂਗਾ ਕਿ ਤੁਸੀਂ ਓਪਨਲੀ ਇਸ ਗੱਲ ਨੂੰ ਸੰਗਤ ਵਿੱਚ ਲਿਆਂਦਾ ਹੈ। ਉਸ ਬਾਰੇ ਆਪ ਜੀ ਕੀ ਬਿਲਕੁਲ ਇਹ ਮੁੱਦਾ ਹੁਣ ਪ੍ਰਧਾਨ ਸਭਾ ਨੇ ਉੱਥੇ ਚੁੱਕਿਆ ਇਸ ਤੋਂ ਪਹਿਲੇ ਵੇਲੇ ਸਾ ਕਮੇਟੀ 'ਚ ਮੁੱਦਾ ਡਿਸਕਸ ਕੀਤਾ ਸੀ। ਮੈਂ ਸਾਰੇ ਸੰਗਤ ਦੇ ਸਾਹਮਣੇ ਬਿਲਕੁਲ ਇਸ ਚੀਜ਼ ਨੂੰ ਕਲੀਅਰ ਕਰਦਿਆਂ ਕਿ ਸਾਡੀ ਕੌਮ ਦੀ ਪ੍ਰਾਪਰਟੀ ਜਿੱਥੇ ਵੀ ਕਿਸੇ ਨੇ ਇਨਕ੍ਰੋਚ ਕੀਤੀ ਹੈ ਉਸ ਨੂੰ ਲਿਆਂਦਾ ਕੰਮ ਸਾਡਾ ਫਰਜ਼ ਬਣਦਾ ਹੈ। ਉਹ ਕੌਮ ਦੀ ਪ੍ਰਾਪਰਟੀ ਹੈ ਕੌਮ ਦੇ ਕੋਲ ਆਉਣੀ ਚਾਹੀਦੀ ਹੈ। ਉਹ ਕਿਸੇ ٹرسٹ ਕੋਲ ਹੈ ਕਿਸੇ ਨਿਜਲ ਦੇ ਕੋਲ ਹੈ ਕਿਸੇ ਵੀ ਦੇ ਕੋਲ ਅਗਰੇ ਸ਼ਖਸ ਦੇ ਕੋਲ ਸਾਡੇ ਕੌਮ ਦੇ ਕੋਲ ਪ੍ਰਾਪਰਟੀ ਹੈ ਉਹ ਕੌਮ ਦੀ ਪ੍ਰਾਪਰਟੀ ਬਾਹਰ ਆਣੀ ਚਾਹੀਦੀ ਹੈ ਉਹ ਕੌਮੀ ਹਿੱਤਾਂ ਲਈ ਇਸਤੇਮਾਲ ਹੋਣੀ ਚਾਹੀਦੀ ਹੈ ਕੌਮੀ ਮਫਾਦਲੇ ਇਸਤੇਮਾਲ ਹੋਣੀ ਚਾਹੀਦੀ ਹੈ ਨਾ ਕਿ ਸਾਡੇ ਪਰਸਨਲ ਮਫਾਦਲੇ ਇਸਤੇਮਾਲ ਹੋਵੇ ਸੋ ਬਿਲਕੁਲ ਜਿੱਥੇ ਕਮੇਟੀ ਦਾ ਇਤਲਾਕਾ ਪ੍ਰਾਪਰਟੀਆਂ ਦਾ ਬਿਲਕੁਲ ਮੈਂ ਕਮੇਟੀ ਦੇ ਨਾਲ ਹਾਂ ਕਿ ਇਹ ਪ੍ਰਾਪਰਟੀਆਂ ਆਣੀਆਂ ਜਿੱਥੇ ਜਿੱਥੇ ਸਾਡੀਆਂ ਪ੍ਰਾਪਰਟੀਆਂ ਇਨਕ੍ਰੋਚਮੈਂਟ ਹੋਈ ਹੈ ਉਹਨਾਂ ਨੂੰ ਖਾਲੀ ਕਰਾਣਾ ਸਾਡਾ ਫਰਜ਼ ਬੰਦਾ ਹੈ ਇਸੇ ਕਰਕੇ ਅਗਰ ਮੈਂ ਅੱਜ ਅਪੀਲ ਕੀਤੀ ਹੈ ਤੁਸੀਂ ਸਵਾਲ ਕੀਤਾ ਇਸ ਅਪੀ ਕਿ ਸਾਡੇ ਇਕੱਠੇ ਹੋਣ ਦਾ ਹੀ ਕਿਹ ਵੀ ਫਾਇਦਾ ਹੋਏਗਾ ਕਿ ਸਾਡੇ ਕੌਮ ਦੀਆਂ ਜੋ ਪ੍ਰਾਪਰਟੀਆਂ ਹਨ ਉਹ ਵੀ ਸੰਗਤ ਦੇ ਸਾਹਮਣੇ ਆਣਗੀਆਂ ਕੌਣ-ਕੌਣ ਨੇ ਇਨਕ੍ਰੋਚਰ ਹਨ ਕਿਸ-ਕਿਸ ਨੇ ਪ੍ਰਾਪਰਟੀਆਂ ਕੌਮ ਦੀਆਂ ਇਨਕ੍ਰੋਚ ਕਰਕੇ ਰੱਖੀਆਂ ਸਾਰਾ ਸੰਗਤ ਦੇ ਸਾਹਮਣੇ ਆਣਾ ਚਾਹੀਦਾ ਔਰ ਖਾਲੀ ਸਾਹਮਣੇ ਹੀ ਨਹੀਂ ਲਿਆਣਾ ਇਹਨੂੰ ਇਕੱਠਾ ਕਰਕੇ ਕੌਮ ਦੇ ਹਵਾਲੇ ਕਰਕੇ ਆਈਏ ਤਾਂ ਕਿ ਕੌਮ ਕਵੇ ਕਦੇ ਕੋਈ ਕਮੇਟੀ ਸੂਝਵਾਨ ਆਈ ਸੀ ਉਹਨਾਂ ਨੇ ਉਪਰਾਲਾ ਕੀਤਾ ਉਹਦੇ ਉਪਰਾਲਾ ਸਦਕਾ ਇਹ ਪ੍ਰਾਪਰਟੀਆਂ ਕੌਮ ਦੀਆਂ ਕੌਮ ਦੇ ਹਵਾਲੇ ਹੋਈਆਂ ਤਾਂ ਕਿ ਆਣ ਵਾਲੇ ਸਾਡੀ ਆਣ ਵਾਲੀ ਪੀੜ੍ਹੀ ਦੇ ਕੰਮ ਆ ਸਕਣ ਕੌਮ ਦੇ ਕੰਮ ਆ ਸਕਣ ਪ੍ਰਾਪਰ ਸਰ ਜੀ ਬੋਲੀ ਦੋ ਸਿੰਘ ਜੀ ਇੱਕ ਸਵਾਲ ਹੈ ਛੋਟਾ ਜਿਹਾ ਜੀ ਤੁਸੀਂ ਕਿਹਾ ਕਿ ਇਸ ਵੇਲੇ ਜਿਹੜੀ ਕਮੇਟੀ ਹੈ ਉਹ ਵੈਂਟੀਲੇਟਰ ਦੇ ਉੱਤੇ ਹੈ ਹੁਣ ਵੈਂਟੀਲੇਟਰ ਦੇ ਉੱਤੇ ਹੈ ਜਾਂ ਸੀ ਇੱਕ ਤਾਂ ਇਹ ਸਵਾਲ ਹੈ ਦੂਸਰਾ ਕੀ ਅਗਰ ਉਹ ਵੈਂਟੀਲੇਟਰ ਦੇ ਉੱਤੇ ਸੀ ਤਾਂ ਤੁਸੀਂ ਜਿਹੜੇ ਡਾਕੂਮੈਂਟਸ ਲੈ ਕੇ ਇੱਕ ਮਹੀਨੇ ਬਾਅਦ ਆਮ ਦੀ ਗੱਲ ਕਰ ਰਹੇ ਹੋ ਉਸ ਦੇ ਵਿੱਚ ਕੀ ਕੀ ਕਲਾਸੇ ਕਰਨ ਦੀ ਤੁਹਾਡੀ ਰਹੇਗੀ ਮੇਰੇ ਤੇ ਦੇਖੋ ਆਧ ਜਦ ਮੈਂ ਜੋੜਨ ਦੀ ਗੱਲ ਕਰ ਰਿਹਾ ਨਾ ਅੱਜ ਅਗਰ ਮੈਂ ਕੋਈ ਐਸੀ ਗੱਲ ਕਰਾਂਗਾ ਤਾਂ ਫਿਰ ਉਸ ਸਾਡੀ ਉਸ ਜੋੜਨ ਦੀ ਮਹਿੰਮ ਨੂੰ ਕਿਦ ਤਰ੍ਹਾਂ ਇੱਕ ਢਾਹ ਲੱਗਦੀ ਹੈ ਬਾਕੀ ਵੀਰ ਮੇਰੇ ਠੀਕ ਹੈ ਤੁਹਾਡਾ ਸਵਾਲ ਬੜਾ ਜ਼ਾਇਜ਼ ਹੈ ਅੱਜ ਵੈਂਟਿਲੇਟਰ ਤੇ ਅਗਰ ਵੈਂਟਿਲੇਟਰ ਤੇ ਮੈਂ ਤੁਸੀਂ ਉਹਨੂੰ ਕਹੋ ਵੀ ਉਹਦੀ ਕੋਈ ਪਾਈਪ ਆਕਸਜਨ ਦੀ ਖਿੱਚ ਲਾਵਾਂ ਤਾਂ ਪੇਸ਼ੈਂਟ ਉੱਥੇ ਹੀ ਖਤਮ ਹੋ ਜਾਏਗਾ ਜਿਹੜੀ ਉਹਦੀ ਜੀਉਣ ਦੀ ਉਮੀਦ ਹੈ ਉਹ ਖਤਮ ਹੋ ਜਾਏਗੀ ਅੱਜ ਸਾਨੂੰ ਸਪਾਈਪ ਨੂੰ ਖਿੱਚਣਾ ਨਹੀਂ ਕੋਸ਼ਿਸ਼ ਕਰਨੀ ਹੈ ਉਹਨੂੰ ਪ੍ਰੋਪਰ ਆਕਸੀਜਨ ਮਿਲੇ ਪ੍ਰੋਪਰ ਟਰੀਟਮੈਂਟ ਮਿਲੇ ਪ੍ਰੋਪਰ ਕੋਸ਼ਿਸ਼ ਕਰੀਏ ਜਿੱਥੇ ਜਿੱਥੇ ਸਾਡਾ ਵਾਹ ਲੱਗਦਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਮੁਬਾਰਕਾ ਤੁਹਾਡੇ ਸਵਾਲ ਨੂੰ ਬੜਾ ਅੱਛਾ ਸਵਾਲ ਆ ਮੁਕਾਣ ਦੇ ਬਾਅਦ ਇੱਕ ਮਹੀਨੇ ਦੇ ਬਾਅਦ ਅਗਰ ਦੁਬਾਰਾ ਇਹ ਹਾਲਾਤ ਇਸੇ ਰਹੀ ਇਹ ਵੈਂਟਡ ਰੇ ਫਿਰ ਹਰ ਉਹ ਚੀਜ਼ ਮੈਂ ਸੰਗਤ ਦੀ ਕਿਚਾਰੀ ਚ ਰੱਖਾਂਗਾ ਫਿਰ ਸੰਗਤ ਫੈਸਲਾ ਕਰੇਗੀ ਕਿ ਕੋਣ ਠੀਕ ਸੀ ਤੇ ਕੋਣ ਗਲਤ ਸੀ ਬਹੁਤ ਬਹੁਤ ਬਲਵਿੰਦਰ ਜੀ ਬਹੁਤ ਧੰਨਵਾਦ ਤੁਸੀਂ ਬੜੀ ਵਧੀਆ ਇਨੀਸ਼ੀਏਟਿਵ ਲਿਆ ਸਾਨੂੰ ਵੀ ਸੰਗਤਾਂ ਬਿੰਗੇ ਚੈਨਲ ਅਸੀਂ ਸਾਰੇ ਵੀਰ ਇੱਥੇ ਬੈਠੇ ਹੋਏ ਆ ਸਾਨੂੰ बार-बार ਇਹ ਕੁਐਸਚਨ ਪੁੱਛੇ ਜਾਂਦਾ ਕਿ ਤੁਸੀਂ ਕਿਉਂ ਨਹੀਂ ਪੁੱਛਦੇ ਡੀਜੀਪੀ ਸੀ ਨੂੰ ਸ਼ਾਇਦ ਅਸੀਂ ਇਹ ਸਾਰੇ ਸੋਚਦੇ ਸੀ ਕਿ ਕੁਰਤਾ ਚੱਕਾਂਗੇ ਤੇ ਆਪਣਾ ਢਿੱਡ ਨੰਗਾ ਹੋਣਾ ਹੈ ਪਰ ਅਜੇ ਤੁਸੀਂ ਇਹ ਗੱਲ ਕਰਕੇ ਸਾਡੇ ਸਾਰੇ ਹੀ ਸਵਾਲਾਂ ਤੇ ਇੱਕ ਵਿਰਾਮ ਲਾਉਣ ਦੀ ਕੋਸ਼ਿਸ਼ ਕੀਤੀ ਹੈ ਅਸੀਂ ਵਿਸ਼ਵਾਸ ਕਰਾਂਗੇ ਕਿ ਤੁਸੀਂ ਜੋ ਅਪੀਲ ਕੀਤੀ ਹੈ ਪ੍ਰਧਾਨ ਸਾਹਿਬ ਨੂੰ ਉਸ ਵਿੱਚ ਉਹ ਸੰਗਿਆਨ ਲੈਣ ਔਰ ਆਉਂਦੇ ਟਾਈਮ ਵਿੱਚ ਅਸੀਂ ਸਾਰੇ ਹੀ ਫੇਰ ਇਕੱਠੇ ਹੋ ਕੇ ਤੁਹਾਡੇ ਸਾਰਿਆਂ ਨੂੰ ਇਕੱਠੇ ਬੈਠ ਕੇ ਇੱਕ ਪ੍ਰੈਸ ਕਾਨਫਰੰਸ ਸੁਣੀਏ ਜਿਹਦੇ ਵਿੱਚ ਸੰਗਤਾਂ ਤੱਕ ਇਹ ਮੈਸੇਜ ਜਾਏ ਕਿ ਅੱਜ ਅਸੀਂ ਫੇਰ ਇਕੱਠੇ ਹੋ ਗਏ ਆ ਤੇ ਅਸੀਂ ਕੌਮ ਵਾਸਤੇ ਕੰਮ ਕਰ ਲੋ ਤੇ ਕਿਉਂਕਿ ਸੰਗਤ ਨੇ ਜਦਵੀ ਤੋਂ ਨੂੰ ਚੁਣਿਆ ਸੀ ਕੌਮ ਦੇ ਕੰਮਾਂ ਵਾਸਤੇ ਚੁਣਿਆ ਸੀ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਆਪਣੇ ਪਰਸਨਲ ਮੈਟਰਾਂ ਵਿੱਚ ਉਲਝ ਗਏ ਹੋ ਇਸ ਵਾਰ ਕੀ ਕਰਨ ਚਾਹੋਗੇ ਭੈਜੀ ਇਸ ਲਈ ਮੈਂ ਅਪੀਲ ਕੀਤੀ ਹੈ ਕਿ ਅਪੀਲ ਬਈ ਫਿਰ ਕਰ ਦਿਆਂ ਕਿ ਅਗਰ ਮੈਂ ਕਦੇ ਕਿਸੇ ਦੀ ਬਾਕੀ ਦੀ ਗੱਲ ਕਰਾਂਗਾ ਤਾਂ ਮੈਂ ਆਪਣੇ ਵਿੱਚ ਨਹੀਂ ਮੈਂ ਕਹਿੰਦਾ ਹਰ ਬੰਦੇ 'ਚ ਖਾਮੀਆਂ ਹੁੰਦੀਆਂ ਹਨ ਮੈਂ ਕਦੇ ਨਹੀਂ ਇਹ ਗੱਲ ਕਮਿਟਮੈਂਟ ਕਰਦਾ ਭਈ ਯਾਰਾਂ ਮੈਂਬਰਾਂ ਜੋ ਮੈਂ 11ਵਾਂ ਮੈਂਬਰ ਕਹਲਾਈਆਂ ਜਿੱਦੇ ਕੋਈ ਗਲਤੀ ਨਹੀਂ ਹੈ ਮੇਰੀਆਂ ਹੀ ਕਮਜ਼ੋਰੀਆਂ ਹੋਣਗੀਆਂ ਇਹ ਕਮਜ਼ੋਰੀਆਂ ਸੀ ਸਾਰੇ ਮੈਂਬਰਾਂ ਜੋ ਅਸੀਂ ਬੈਠ ਕੇ ਉੱਥੇ ਡਿਸਕਸ ਕਰਕੇ ਇਹਨਾਂ ਇਹਨਾਂ ਨੂੰ ਦੂਰ ਕਰਕੇ ਇਕੱਠੇ ਹੋਣ ਦੀ ਗੱਲ ਕਰੀਏ ਆਪਣੇ ਡਿਫਰੈਂਸਸਨ ਉਹਨਾਂ ਡਿਫਰੈਂਸਸ ਨੂੰ ਦੂਰ ਰੱਖੀਏ ਕੌਮੀ ਹਿੱਤਾਂ ਦੇ ਲਈ ਕੌਮੀ ਮਫਾਦ ਲਈ ਇਕੱਠੇ ਹੋ ਕੇ ਕੰਮ ਕਰੀਏ ਸਾਡੇ ਲਈ ਅੱਛਾ ਹੋਵੇਗਾ ਅਸੀਂ ਬਚਾਇਸ਼ ਤੇ ਕਿ ਅਸੀਂ ਬਚਾਇਸ਼ ਦੇ ਕਿ ਇੱਕ ਦੂਜੇ ਦੀ ਕਮਜ਼ੋਰੀ ਨੂੰ ਫਰੋਲੀਏ ਤੇ ਉਹ ਜ਼ਿਆਦਾ ਉਸ ਤੋਂ ਅੱਛਾ ਹੋਵੇਗਾ ਅਸੀਂ ਜੋ ਜਿਹਦੇ ਚੰਗੇ ਗੁਣਨ ਉਹਨੂੰ ਨਾਲ ਜੋੜ ਕੇ ਉਹਦਾ ਫਾਇਦਾ ਲੈ ਕੇ ਤੇ ਅਸੀਂ ਇਹਨੂੰ ਕਰ ਸਕੀਏ ਤਾਂ ਮੇਰਾ ਸਮਝਦਾ ਕੌਮ ਲਈ ਵੀ ਅੱਛਾ ਹੋਵੇਗਾ ਸਾਡੇ ਇੰਡੀਵਿਜੂਅਲੀ ਸਾਡੇ ਆਉਣ ਵਾਲੇ ਵਕਤ 'ਚ ਅਸੀਂ ਦੁਬਾਰਾ ਕੌਮ ਦਾ ਸਾਹਮਣਾ ਨਹੀਂ ਕਰ ਪਾਵਾਂਗੇ ਸਾਡੇ ਲਈ ਵੀ ਸਾਡੇ ਸੰਗਤ ਲਈ ਸਾਡੇ ਸਮਾਜ ਲਈ ਸਾਡੇ ਕੌਮ ਦੇ ਪੁੱਖ ਲਈ ਅੱਛਾ ਹੋਵੇਗਾ ਕਿ ਡਿਸਟ੍ਰਿਕਟ ਦੁਆਰਾ ਪ੍ਰਬੰਧਕ ਕਮੇਟੀ ਜਮੂਹ ਹੀ ਕੈਸੀ ਕਮੇਟੀ ਐ ਜੋ 70% ਸਿਕ ਪਪੂਲੇਸ਼ਨ ਨੂੰ ਇੱਥੇ ਰਿਪਰੈਜ਼ੈਂਟ ਕਰਦੀ ਐ ਅਗਰ ਸਾਡੀਆਂ ਇਹ ਖਾਮੀਆਂ ਆਉਣ ਵਾਲੇ ਦੇਖ ਕੇ ਨੌਜਵਾਨ ਵੀ ਸਾਨੂੰ ਕਦੇ ਮਾਫ ਨਹੀਂ ਕਰਨਗੇ ਸਾਡੀ ਨਵੀਂ ਪੀੜ੍ਹੀ ਸਾਨੂੰ ਮਾਫ ਨਹੀਂ ਕਰੇਗੀ ਹਰ ਵੇਲੇ ਸਵਾਲ ਪੁੱਛੇਗੀ ਵੀਰ ਜੀ ਇੰਝ ਤੇ ਬੜਾ ਬੋਲਦੇ ਸੀ ਜਦ ਤੁਹਾਨੂੰ ਮੌਕਾ ਦਿੱਤਾ ਫਿਰ ਤੁਸੀਂ ਕੀ ਕੀਤਾ ਤੁਸੀਂ ਬੜੇ ਪ੍ਰਚਾਰਕ ਹੋ ਤੁਸੀਂ ਬੜੇ ਐਕਟਿਵਿਸਟ ਹੋ ਤੁਸੀਂ ਬੜੇ ਧਾਰਮਿਕ ਆਗੂ ਹੋ ਲੇਕਿਨ ਜਦ ਕਰਨ ਦੀ ਵਾਰੀ ਆਈ ਤੁਸੀਂ ਡਿਲੀਵਰ ਨਹੀਂ ਕਰ पाए ਇਹ ਸਵਾਲੀਆ ਨਿਸ਼ਾਨ ਮੇਰੇ ਤੇ ਨਹੀਂ ਸਾਡੇ ਹਰ ਮੈਂਬਰ ਤੇ ਸਵਾਲੀਆ ਨਿਸ਼ਾਨ ਚੁੱਕੇ ਜਾਏਗਾ ਜ ਉਸਤਤ ਸਿੰਘ ਜੀ ਕੱਲ ਹੋਰ ਕਲੀਅਰ ਕਰਦਿਆਂ ਕਿੰਨੀ ਵਾਰੀ 5 ਸਾਲਾਂ ਦੇ ਬਾਅਦ ਕਈਆਂ ਨੇ ਪ੍ਰੈਸ ਕਾਨਫਰੰਸਾਂ ਕਿੱਤਿਆਂ ਹੋਣਗੇ ਨਾ ਫਿਰ ਬਾਅਦ ਵਿੱਚ ਲੋਕਾਂ ਨੇ ਸਵਾਲ ਚੁੱਕੇ ਸੰਗਤ ਨੇ ਵੀ ਤੁਸੀਂ 5 ਸਾਲ ਫਿਰ ਖਮੋਸ਼ ਕਿਉਂ ਰਹੇ ਫਿਰ ਤੁਸੀਂ ਉਹਦੇ ਦੇ ਨਾਲ ਚਿਪਕੇ ਕਿਉਂ ਰਹੇ ਸੋ ਇਸ ਕਰਕੇ ਮੈਂ ਸਾਧ ਸੰਗਤ ਜੀ ਇਸ ਉਹਦੇ ਨੂੰ ਤੁਸਾਂ ਬਖਸ਼ਿਆ ਗੁਰੂ ਮਹਾਰਾਜ ਜੀ ਬਖਸ਼ਿਸ਼ ਕੀਤੀ ਤੁਹਾਡੇ ਮਾਨ ਬਖਸ਼ਿਆ ਤੁਹਾਡੇ ਦਿੱਤੇ ਦੇ ਅਹੁਦੇ ਜਿਸ ਦਿਨ ਫੈਸਲਾ ਕਰੋਗੇ ਕਿ ਤੁਸੀਂ ਆਪਣੇ ਅਹੁਦੇ ਛੱਡ ਕੇ ਆ ਜਾਓ ਸਾਧ ਸੰਗਤ ਜੀ ਸਭ ਤੋਂ ਪਹਿਲੇ ਆਪਣਾ ਅਹੁਦਾ ਤੁਹਾਡੇ ਚਰਨਾਂ 'ਚ ਲੈ ਰੱਖਾਂਗਾ ਵੀ ਤੁਸਾਂ ਮਾਨ ਬਖਸ਼ਿਆ ਸੀ ਇਹ ਮੇਰਾ ਅਹੁਦਾ ਪੈਦਾ ਜੇ ਅਗਰ ਅਸੀਂ ਇਸ ਕੰਮ ਨਹੀਂ ਕਰ ਸਕਦੇ ਤਾਂ ਸਾਨੂੰ ਇਸ ਬਹਿਨ ਦਾ ਕੋਈ ਹੱਕ ਨਹੀਂ ਅੱਜ 17 ਜੁਲਾਈ ਹੈ ਤੁਸੀਂ 1 ਮਹੀਨੇ ਦਾ ਟਾਈਮ ਦਿੱਤਾ ਇਟ ਮੀਨਸ ਕਿ 17 ਅਗਸਤ ਤੱਕ ਹੋ ਗਿਆ ਅਗਰ 17 ਅਗਸਤ ਤੱਕ ਤੁਹਾਡਾ ਆਪਸ 'ਚੋਂ ਜੋ ਵੀ ਵਖਰੇਵੇਂ ਹਨ ਜਾਂ ਮਤਭੇਦ ਹਨ ਅਗਰ ਕਲੀਅਰ ਨਹੀਂ ਹੁੰਦੇ ਕੀ ਆਪ ਜੀ 18 ਅਗਸਤ ਨੂੰ ਮੁੜ ਕੇ ਪ੍ਰੈਸ ਕਾਨਫਰੰਸ ਕਰੋਗੇ ਇਸ ਤਰ੍ਹਾਂ ਹੀ ਬਿਲਕੁਲ ਵੀਰ ਜੀ ਮੈਂ 1 ਮਿੰਟ ਦਾ ਟਾਈਮ ਦਿੱਤਾ ਇਸ ਤੋਂ ਕੁਝ ਦਿਨ ਉੱਪਰ ਥੱਲੇ ਜੇ ਅਗਰ ਗੱਲਬਾਤ ਹੁੰਦੀ ਹੋਏਗੀ ਕਿਤੇ ਨੇ ਉਸੇ ਚੜ੍ਹਦੀ ਹੋਏਗੀ ਉਸ ਗੱਲਬਾਤ ਦੇ ਵਿੱਚ ਬਿਲਕੁਲ ਉਸ ਨੂੰ ਕੰਮ ਅੱਗੇ ਕਾਇਮ ਰੱਖ ਕੰਮ ਉੱਤੇ ਕੰਟੀਨਿਊ ਕਰਨ ਦੇ ਲਈ ਕੁਝ ਦਿਨ ਉੱਪਰ ਥੱਲੇ ਹੋਏ ਤੇ ਜੇ ਕੋਈ ਅਸੀਂ ਡੈਡ ਡੈਡਲਾਕ ਨਹੀਂ ਆ ਬੰਨੇ ਜੀ ਉਸੇ ਡੇਟ ਨੂੰ ਹੀ ਮੈਂ ਕਰ ਦੇਵਾਂਗਾ ਨਹੀਂ ਐਸੀ ਧਮਕੀ ਵੀ ਨਹੀਂ ਆ ਇਹ ਕਿਸੇ ਨੂੰ ਮੈਂ ਧਮਕੀ ਵੀ ਨਹੀਂ ਦੇ ਰਿਹਾ ਸਿਰਫ ਕੌਮੀ ਹੇਤਾ ਨੂੰ ਮੁੱਖ ਰੱਖ ਕੇ ਵਾਗ ਕਰ ਰਿਹਾ ਕਿ ਵਕਤ ਨਾ ਆਇਆ ਕਰੀਏ 1 ਮਿੰਟ ਟਾਈਮ ਦੇ ਰਿਹਾ ਉਹਦੇ ਬਾਅਦ ਫਿਰ ਮਜਬੂਰ ਹੋ ਕੇ ਮਨਵਾਣਾ ਪਏਗਾ ਫਿਰ ਸੰਗਤ ਦੇ ਇਕਚਾਰ ਹੀ ਹਰ ਚੀਜ਼ ਰੱਖਾਂਗਾ ਉਹਦੇ ਫਿਰ ਕੋਈ ਚਿਚਕ ਨਹੀਂ ਕਰਾਂਗਾ ਉਹ ਜਦ ਮੈਂ ਸੰਗਤ ਦੇ ਸਾਹਮਣੇ ਰੱਖਾਂਗਾ ਫਿਰ ਦੂਜਿਆਂ ਨੂੰ ਮੌਕਾ ਦੇਵਾਂਗਾ ਅਗਰ ਮੇਰੀਆਂ ਵੀ ਕੋਈ ਐਸੀਆਂ ਚੀਜ਼ਾਂ ਹਨ ਜੋ ਮੈਂ ਤਿੰਨ ਸਾਲਾਂ ਕਿਤੀਆਂ ਹੋਣ ਜਿਹਨਾਂ ਕੌਮ ਨੂੰ ਢਾਲ ਲੱਗੀ ਹੋਵੇ ਉਹ ਵੀ ਤੁਸੀਂ ਸੰਗਤ ਦੇ ਇਕਚਾਰ ਹੀ ਜ਼ਰੂਰ ਰੱਖੋ ਤਾਂ ਕਿ ਸੰਗਤ ਫੈਸਲਾ ਕਰੇ ਭਈ ਕੌਣ ਠੀਕ ਤੇ ਕੌਣ ਗਲਤ ਸੋ ਇਤਨੀ ਬੇਨਤੀਆਂ ਪਰ